ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ SARHALA ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਤ ਬਾਬਾ ਅਤਰ ਸਿੰਘ ਜੀ ਬੇਲੇ ਵਾਲਿਆਂ ਵੱਲੋਂ ਵਰਸਾਏ ਹੋਏ ਸੰਤ ਬਾਬਾ ਦਰਬਾਰਾ ਸਿੰਘ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਅਠਾਰਵਾਂ ਸੱਭਿਆਚਾਰਕ ਮੇਲਾ ਮਿਤੀ ਉਨੱਤੀ ਸਤੰਬਰ ਵੀਹ ਸੌ ਚੌਵੀ ਦਿਨ ਐਤਵਾਰ ਨੂੰ ਸਥਾਨ ਦਾਣਾ ਮੰਡੀ, ਪਿੰਡ SARHALA ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬਹੁਤ ਹੀ ਧੂਮ-ਧਾਮ ਨਾਲ ਪ੍ਰਧਾਨ ਪਰਮਜੀਤ ਸਿੰਘ, ਅਵਤਾਰ ਸਿੰਘ ਡਾਂਡੀਆਂ, ਪੰਡਿਤ ਵੇਦ ਪ੍ਰਕਾਸ਼ ਸ਼ਰਮਾ, ਰਾਜਾ ਹਲਵਾਈ, ਕੁਸ਼ਲ ਕੁਮਾਰ ਸਮੂਹ ਪ੍ਰਬੰਧਕਾਂ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਪਰਮਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਜੀ ਨੂੰ ਚੋਲਾ ਸਾਹਿਬ ਪਹਿਨਾਏ ਗਏ, ਉਪਰੰਤ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਅਤੇ ਇਸ ਸੱਭਿਆਚਾਰਕ ਮੇਲੇ ਵਿੱਚ ਸਰਬਜੀਤ ਸਰਬ, ਹਰੀ ਗੁਲਜ਼ਾਰ, ਸੂਫੀ ਗਾਇਕ ਬੂਟਾ ਮੁਹੰਮਦ ਖਾਨ, ਧਨਵੀਰ ਮਾਹੀ ਈਸਪੁਰ, ਲਖਵਿੰਦਰ ਕੌਰ ਅਤੇ ਸੰਦੀਪ ਕੌਰ ਸਿਸਟਰ ਨੇ ਸੂਫੀ ਕਲਾਮ ਪੇਸ਼ ਕੀਤੇ। ਉਹਨਾਂ ਦੱਸਿਆ ਕਿ ਇਸ ਮੌਕੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਦੇ ਸੁਪੁੱਤਰ ਡਾਕਟਰ ਇਨਸ਼ਾ ਕੁਮਾਰ ਤੇ ਵਿਸ਼ੇਸ਼ ਮਹਿਮਾਨ ਡਾਕਟਰ ਬਲਜੀਤ ਸਿੰਘ, ਪ੍ਰਧਾਨ ਆਮ ਆਦਮੀ ਪਾਰਟੀ, ਮੈਡਮ ਹਰਜਿੰਦਰ ਕੌਰ, ਹਰਪਿੰਦਰ ਸਿੰਘ ਪਿੰਦਾ ਖੈੜਾ ਅਛਰਵਾਲ ਅਤੇ ਐਸਜੀਆਰ ਹਸਪਤਾਲ ਕੋਟਕਪੂਰਾ ਤੋਂ ਡਾਕਟਰ ਪਰਮਿੰਦਰ ਸੂਦ ਜੀ ਅਤੇ ਸਾਈਂ ਸੁਰਜੀਤ ਸਿੰਘ ਜੀ ਈਸਪੁਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪ੍ਰਧਾਨ ਪਰਮਜੀਤ ਸਿੰਘ ਜੀ ਨੇ ਆਏ ਹੋਏ ਕਲਾਕਾਰਾਂ ਨੂੰ ਅਤੇ ਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਮਾਸਟਰ ਪਰਮਜੀਤ ਸਿੰਘ, ਪ੍ਰੇਮ ਲਾਲ, ਗੁਰਨਾਮ ਸਿੰਘ, ਸਰਜੀਤ ਰਾਮ, ਚਾਹਿਤ, ਜਸਵੀਰ, ਰਾਜੂ ਢੋਲੀ, ਰਘਵੀਰ ਸਿੰਘ, ਹਰਜਿੰਦਰ ਸਿੰਘ, ਸਤਪਾਲ, ਹਰਜੀਤ ਸਿੰਘ, ਸੋਹਣ ਸਿੰਘ, ਸਿਮਰਨਦੀਪ ਸਿੰਘ, ਗੌਤਮ, ਕੁਲਜੀਤ ਸਿੰਘ, ਕੁਲਵਰਨ ਸਿੰਘ, ਹਰਜਿੰਦਰ ਸਿੰਘ, ਸੀਤਲ ਸਿੰਘ, ਗੁਰਪ੍ਰੀਤ ਭਾਮ, ਰਾਜਾ ਹਲਵਾਈ, ਸੁਰਜੀਤ ਰਾਮ, ਗੁਰਨਾਮ ਸਿੰਘ, ਜਗਜੀਤ ਰਾਮ, ਸਿਮਰਨਦੀਪ ਸਿੰਘ, ਇੰਜੀਨੀਅਰ ਜਗਤਾਰ ਸਿੰਘ ਈਟੀਓ, ਦਲਾਵਰ ਸਿੰਘ, ਜਸਵਿੰਦਰ ਸਿੰਘ, ਚਮਨ ਲਾਲ ਪਾਂਸ਼ਟਾ, ਗੁਰਬਖਸ਼ ਸਿੰਘ ਸਰਪੰਚ, ਟੋਨੀ ਮਾਹਲਾ, ਸੀਤਲ ਸਿੰਘ ਮਾਹਲਾ, ਜਸਵੀਰ ਸਿੰਘ, ਮਾਸਟਰ ਗੁਰਬੰਤ ਹਕੂਮਤਪੁਰ, ਮਾਸਟਰ ਨਵੀਨ ਕੁਮਾਰ ਈਸਪੁਰ, ਮਾਸਟਰ ਸਾਹਿਰ ਹਰਲੀ ਅਤੇ ਇਸ ਤੋਂ ਇਲਾਵਾ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਨਾ ਰਹਿ ਪਾਵਾਂ ਤੇਰੇ ਦੀ।
ਮੈਂ doctor Parminder Sood, S D R hospital Kotfatuhi ਤੋਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਨਗਰ ਖੇੜੇ ਦਾ, ਜਿਨ੍ਹਾਂ ਦੇ ਕਿ ਇਸ ਪਿੰਡ ਦੇ ਵਿੱਚ ਬਾਬਾ ਅਤਰ ਸਿੰਘ ਜੀ ਦੇ ਜੋ ਇਸ ਵੇਲੇ ਜੋੜ ਮੇਲਾ ਕਰਵਾਇਆ ਜਾ ਰਿਹਾ ਪੂਰੀ ਕਮੇਟੀ ਵੱਲੋਂ ਤੇ ਮਾਸਟਰ ਪਰਮਜੀਤ ਜਿਨ੍ਹਾਂ ਦੀ ਛਤਰ ਛਾਇਆ ਹੇਠ ਸਾਰਾ ਚੱਲ ਰਿਹਾ। ਮਹਾਂਪੁਰਸ਼ ਪ- ਇਸ ਵੇਲੇ ਬੈਠੇ ਸਾਡੇ ਕੋਲ, ਮੈਂ ਇਹਨਾਂ ਦਾ ਵੀ ਔਰ ਜਿੰਨੀ ਵੀ ਸਾਧ ਸੰਗਤ ਗੁਰੂ ਪਿਆਰੀ ਜੋ ਇਸ ਵੇਲੇ ਸਾਜੀ ਨਵਾਜੀ ਹੈ, ਸਾਰਿਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸੰਤ ਬਾਬਾ ਅਤਰ ਸਿੰਘ ਦੀ ਯਾਦ ਵਿੱਚ, ਸੰਤ ਬਾਬਾ ਦਰਬਾਰਾ ਸਿੰਘ ਦੀ ਯਾਦ ਵਿੱਚ ਮੇਲਾ ਮਨਾ ਰਹੇ ਹਾਂ। ਤੁਹਾਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ। ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਉਹਨਾਂ ਦੇ ਬੇਟੇ ਡਾਕਟਰ ਸ਼ਾਂਕ ਜੀ, ਜਿਹਨੂੰ ਪਿਆਰ ਦੇ ਨਾਲ ਅਸੀਂ ਛੋਟਾ ਰਾਜਕੁਮਾਰ ਹੀ ਕਹਿੰਦੇ ਆ, ਉਹ ਸਾਡੇ ਦਰਮਿਆਨ ਪਹੁੰਚੇ ਆ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿੰਨੇ ਸਾਡੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਹੋਰ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬ ਹੈਪੀ ਜੀ ਡਾਂਡੀਆਂ ਤੋਂ, ਹੋਰ ਸਾਡੇ ਗੋਪੀ ਜੀ ਭਾਮ ਤੋਂ, ਹੋਰ ਆਪਣੇ ਕੁਸ਼ਨ ਕੁਮਾਰ ਬਬਲੂ ਜੀ, ਹੋਰ ਸਾਡੀ ਜਿੰਨੀ ਵੀ ਕਮੇਟੀ, ਮਾਸਟਰ ਪਰਮਜੀਤ ਸਿੰਘ ਜੀ ਕਮੇਟੀ ਪ੍ਰਧਾਨ, ਹੋਰ ਸਾਡੇ ਨਡਾਲੋਂ ਤੋਂ, ਪੰਜੌੜਾ ਤੋਂ, ਹੋਰ ਇੱਥੇ ਸਰਹਾਲਾ ਪਿੰਡ ਤੋਂ, ਹੋਰ ਜਿੰਨੀਆਂ ਵੀ ਬੀਬੀਆਂ ਭੈਣਾਂ ਇੱਥੇ ਸਾਰੀਆਂ ਆਈਆਂ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਖੁਸ਼ੀ ਦੇ ਮੌਕੇ ਤੇ ਜੋ ਕਿ ਸੰਤ ਬਾਬਾ ਅਤਰ ਸਿੰਘ ਜੀ ਦੀ ਤੇ ਸੰਤ ਬਾਬਾ ਦਰਬਾਰਾ ਸਿੰਘ ਜੀ ਦੀ ਨਿੱਘੀ ਯਾਦ 'ਚ ਸਮਰਪਿਤ ਅਠਾਰਵਾਂ ਸੱਭਿਆਚਾਰਿਕ ਮੇਲਾ ਰੱਖਿਆ ਹੈ, ਉਹਦੇ ਲਈ ਮੈਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਮਾਸਟਰ ਪਰਮਜੀਤ ਸਿੰਘ ਜੀ ਦਾ ਤੇ ਸਾਰੀ ਪ੍ਰਬੰਧਕ ਕਮੇਟੀ, ਸਾਡੇ ਬਹੁਤ ਹੀ ਵਧੀਆ ਜੋ ਕਲਾਕਾਰ ਨੇ ਜੋ ਇੱਥੇ ਬਹੁਤ ਮਿਹਨਤ ਕਰ ਰਹੇ ਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਸਾਡੇ ਬਲਜੀਤ ਸਿੰਘ ਜੀ, ਹਰਜਿੰਦਰ ਜੀ, ਸਾਡੇ ਵਿੱਚ ਹੋਰ ਵੀ ਮੌਜੂਦ ਨੇ ਗੋਪੀ ਜੀ ਭਾਮ ਤੋਂ, ਹੈਪੀ ਜੀ ਡਾਂਡੀਆਂ ਤੋਂ ਤੇ ਪਿੰਦਾ ਜੀ ਵੀ ਹੈਗੇ ਆ ਅਛਰਵਾਲ ਤੋਂ।
ਤੇਰੇ ਦੀਦਾਰ ਤੋਂ ਬਿਨਾਂ ਮੇਰਾ ਦਿਲ ਦਾ ਵਿਹੜਾ ਸੁੰਨਾ ਏ, ਦਿਲ ਦਾ ਵਿਹੜਾ ਸੁੰਨਾ ਏ, ਦਿਲ ਦਾ ਵਿਹੜਾ ਸੁੰਨਾ ਏ, ਦਿਲ ਦਾ ਵਿਹੜਾ ਸੁੰਨਾ ਸੋਹਣੇ ਯਾਰ ਤੋਂ ਬਿਨਾਂ। ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ।
ਦਿਲਾਂ ਦੇ ਸੌਦੇ ਕੀਤੇ ਨੀ ਤੇਰੇ ਦੀਦਾਰ ਦੀ ਖਾਤਰ, ਦਿਲਾਂ ਦੇ ਸੌਦੇ ਕੀਤੇ ਨੇ ਤੇਰੇ ਦੀਦਾਰ ਦੀ ਖਾਤਰ, ਸਾਰਾ ਛੱਡਿਆ ਈ, ਜ਼ਮਾਨਾ ਸਾਰਾ ਛੱਡਿਆ ਤੇਰੇ ਦੀਦਾਰ ਦੀ ਖਾਤਰ। ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਤੇਰੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। SARHALA ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਠਾਰਵਾਂ ਸੱਭਿਆਚਾਰਕ ਮੇਲਾ ਦਾਣਾ ਮੰਡੀ ਸਰਹਾਲਾ ਵਿਖੇ ਮਨਾਇਆ ਗਿਆ ਹੈਗਾ ਆ, ਜਿਹਦੇ ਵਿੱਚ ਪ੍ਰਸਿੱਧ ਗਾਇਕਾਂ ਨੇ ਤੇ ਰਾਜਨੀਤਿਕ ਸ਼ਖਸੀਅਤਾਂ ਨੇ ਭਾਗ ਲਿਆ ਹੈਗਾ ਆ। ਅਠਾਰਵੇਂ ਸੱਭਿਆਚਾਰਕ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਬਹੁਤ ਸਾਰੇ ਸਿੰਗਰਾਂ ਨੂੰ ਸੁਣਿਆ, ਜਿਨ੍ਹਾਂ ਵਿੱਚ ਨਾਮਵਰ ਗਾਇਕ ਸਭ ਤੋਂ ਪਹਿਲਾਂ ਸਾਡੇ ਕੋਲ ਸਰਬਜੀਤ ਸਰਬ, ਧੰਨਵੀਰ ਮਾਹੀ, ਸੁਖ- ਲਖਵਿੰਦਰ ਕੌਰ ਤੇ ਸੰਦੀਪ ਕੌਰ, ਬੂਟਾ ਮੁਹੰਮਦ ਖਾਨ ਜੀ, ਇਹਨਾਂ ਸਾਰਿਆਂ ਦੇ ਗੀਤਾਂ ਨੂੰ ਸੁਣਿਆ ਔਰ ਆਨੰਦ ਮਾਣਿਆ। ਇਹਨਾਂ ਮੈਂ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਐਤਕੀ ਸਾਰਾ ਸਰਹਾਲੇ ਦਾ ਮਾਲਾ ਮੇਲਾ ਜਿਹੜਾ ਲੁੱਟ ਲਿਆ। ਇਸੇ ਤਰ੍ਹਾਂ ਪਰਮਾਤਮਾ ਨੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਜਿਹੜੇ ਮੇਰੇ ਸੱਜਣਾ ਨੇ, ਦਾਨੀ ਸੱਜਣਾ ਨੇ ਮੈਨੂੰ ਦਾਨ ਦਿੱਤਾ ਹੈ, ਇਸ ਮੇਲੇ ਨੂੰ ਹੈਲਪ ਕੀਤੀ ਹੈ, ਮੈਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਆ। ਜਿਹੜੇ ਬਾਹਰੋਂ ਬੈਠੇ ਦਾਨੀ ਸੱਜਣ ਮੈਨੂੰ ਦਾਨ ਭੇਜ ਰਹੇ ਆ, ਉਹਨਾਂ ਦਾ ਵੀ ਧੰਨਵਾਦ ਆ। ਪਰਮਾਤਮਾ ਉਹਨਾਂ ਦੀ ਕਮਾਈ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਾਰਿਆਂ ਦਾ ਅਖੀਰ ਦੇ ਵਿੱਚ ਮੈਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਰੀਆਂ ਸੰਗਤਾਂ ਜਿੰਨੀਆਂ ਵੀ ਇਕੱਤਰ ਹੋਈਆਂ ਪਿੰਡ ਸਰਹਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅੱਜ ਅਠਾਰਵਾਂ ਸੱਭਿਆਚਾਰਕ ਪ੍ਰੋਗਰਾਮ ਸਾਈਂ ਪਰਮਜੀਤ ਦੀ ਰਹਿਨੁਮਾਈ ਹੇਠ ਕਰਾਇਆ ਗਿਆ। ਜਿੰਨੇ ਵੀ ਕਲਾਕਾਰ ਵੀਰ ਆਏ, ਨੇਤਾ ਜੀ ਆਏ, ਪ੍ਰੈਸ ਰਿਪੋਰਟਰ, ਚੜ੍ਹਦੀ ਕਲਾ, ਦੁਆਬਾ ਪ੍ਰੈਸ, Sarab Dharam News channel, ਹਰਵਿੰਦਰ ਪ੍ਰੈਸ ਭੁੰਗਰਨੀ ਵਾਲੇ ਤੇ ਹੋਰ ਸਾਊਂਡ ਹੈਗੀ ਬਿੰਦਾ ਸਾਊਂਡ ਵੱਡੋਂ, ਤੇ ਬਹੁਤ ਹੀ ਨਾਮੀ ਕਲਾਕਾਰਾਂ ਨੇ ਹਿੱਸਾ ਲਿਆ ਤੇ ਜਿੰਨੀਆਂ ਵੀ ਸੰਗਤਾਂ ਨੇ ਇੱਥੇ ਹਿੱਸਾ ਲਿਆ, ਜਿਨ੍ਹਾਂ ਜਿਨ੍ਹਾਂ ਨੇ ਵੀ ਤਿਲ ਫੁੱਲ ਇਲਾਕੇ ਵਾਲਿਆਂ ਨੇ, ਨਗਰ ਵਾਸੀਆਂ ਨੇ, ਐਨ ਆਰ ਆਈ ਵੀਰਾਂ ਨੇ ਪਰਮਜੀਤ ਸਾਈਂ ਜੀ ਦੇ ਮੇਲੇ ਵਿੱਚ ਪਾਇਆ। ਮੈਂ ਉਹਨਾਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਧੰਨਵਾਦ। ਜੈਕਾਰਾ ਪੀਰਾਂ ਫਕੀਰਾਂ ਤੇ ਸੰਗਤਾਂ ਦਾ, ਬੋਲ ਸੱਚੇ ਦਰਬਾਰ ਕੀ।